ਕੀ ਨਾਮ ਹੈ ਤੁਹਾਡਾ?
ਮੇਰਾ ਪਾਲੀ।
ਕੀ ਗੱਲ ਹੋਈ ਹੈ ਰਾਤ ਜਿਹੜੀਆਂ ਸੱਟਾਂ ਲੱਗੀਆਂ?
ਸਰ ਜੀ, ਸਾਡੀ ਕੋਈ ਉਹਨਾਂ ਨਾਲ ਲੜਾਈ ਨਹੀਂ, ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ। ਸਾਡੇ ਅਸੀਂ ਤਾਂ ਕੰਮ ਕਾਰ ਤੇ ਆਪਦੇ ਘਰੇ ਆਏ ਸ਼ਾਮ ਨੂੰ, ਕੰਮ ਕਾਰ ਤੋਂ ਘਰੇ ਆਏ ਸ਼ਾਮ ਨੂੰ ਅਸੀਂ ਤਾਂ, ਸਾਡੀ ਉਹਨਾਂ ਨਾਲ ਕੋਈ ਲੜਾਈ ਨਹੀਂ। ਸਾਨੂੰ ਪਤਾ ਨਹੀਂ ਲੱਗਾ, ਅਸੀਂ ਤਾਂ ਰੋਟੀ ਪਾਣੀ ਕਰਨ ਲੱਗ ਗਏ। ਉਹ ਆਏ ਸਾਡਾ ਗੇਟ ਖੋਲ੍ਹ ਕੇ, ਬੁੜੀਆਂ ਤੇ ਬੰਦੇ, ਉਹਨਾਂ ਕੋਲੇ ਰਾੜਾਂ ਸੀਗੀਆਂ, ਕਿਰਪਾਨਾਂ ਸੀਗੀਆਂ। ਉਹਨਾਂ ਨੇ ਕੁਛ ਨਹੀਂ ਵੇਖਿਆ ਸਾਡੇ, ਜਿਹੜਾ ਬੰਦਾ ਅੱਗੇ ਆਇਆ ਉਹਨਾਂ ਨੇ ਵੱਢੀ ਤੁਰਿਆ ਏ। ਪਸ਼ੂਆਂ ਨੂੰ ਵੀ ਸਾਡੇ ਨੂੰ ਸਰ ਜੀ ਵੱਢਤਾ ਉਹਨਾਂ ਨੇ।
ਕਿੰਨੇ ਦੇ ਸੱਟਾਂ ਲੱਗੀਆਂ?
ਸੱਟਾਂ ਸਾਨੂੰ ਪੰਜ ਜਣਿਆਂ ਨੂੰ ਲੱਗੀਆਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ 10 ਵਜੇ ਦੀ, 9:30 ਵਜੇ ਦੀ ਗੱਲ ਹੋ।
ਤੇ ਕੀ ਕਾਰਨ ਕੀ ਸੀ, ਕਿਉਂ ਮਾਰਿਆ ਗਿਆ? ਪਹਿਲਾਂ ਕੋਈ ਲੜਾਈ ਹੋਈ ਜਾਂ ਕੋਈ ਦੁਸ਼ਮਣੀ ਸੀ?
ਸਰ ਜੀ, ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਹੈ ਨਹੀਂ, ਨਾ ਅਸੀਂ ਕਿਸੇ ਨਾਲ ਲੜ ਕੇ ਰਾਜੀ। ਅਸੀਂ ਤਾਂ ਆਪਦੇ ਕੰਮ ਕਾਰਾਂ ਦੇ ਵਿੱਚ ਤੁਰੇ ਫਿਰਦੇ।
ਕੀ ਕੰਮ ਕੀ ਕਰਦੇ ਸੀ?
ਕੰਮ ਅਸੀਂ ਜਾਮਣਾ ਲਈਆਂ ਸੀ, ਜਾਮਣਾ ਤੋੜਦੇ ਸੀ।
ਨਾਲ ਗਵਾਂਢੀ ਜਾਂ ਤੁਹਾਡੇ?
ਹਾਂਜੀ, ਮਹੱਲੇ ਦੇ ਹੀ ਆ ਸਾਡੇ। ਉਹਨਾਂ ਨੇ ਬਾਹਰੋਂ ਬੰਦੇ ਬੁਲਾਏ, ਕੁਛ ਆਪ ਆਏ, ਆਪਦੇ ਆਪ ਉਹਨਾਂ ਨੇ ਗੇਟ ਖੋਲ੍ਹਿਆ ਸਾਡਾ। ਘਰ ਦੇ ਘਰ ਆ ਕੇ ਸਾਰੇ ਸਾਨੂੰ ਅੰਦਰ ਹੀ ਢਾਹ ਲਿਆ ਸਾਰਿਆਂ ਨੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਸਿਰ ਤੇ ਲੱਗੀਆਂ ਦੋ ਥਾਂ, ਕਿਰਪਾਨਾਂ ਮਾਰੀਆਂ ਸਿਰ ਤੇ, ਆਹ ਦੋ ਥਾਂ ਤੇ ਬਾਂਹ ਤੇ ਮਾਰੀਆਂ ਕਿਰਪਾਨਾਂ ਤੇ ਰਾੜਾਂ ਮਾਰੀਆਂ ਮੇਰੇ, ਆਹ ਬਾਂਹ ਤੇ ਮਾਰੀਆਂ, ਲੱਤ ਤੇ ਮਾਰੀਆਂ। ਬੁੜੀਆਂ ਬੰਦੇ ਸੀ ਉਹ ਘਰ ਦੇ ਸਾਰੇ, ਕੁਛ ਬਾਹਰੋਂ ਬੰਦੇ ਸੱਦੇ ਉਹਨਾਂ ਨੇ ਗੁੰਡੇ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤਾਂ ਨੇ ਸਰ ਜੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਡੀ ਕੋਈ ਨਾ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਉਹਨਾਂ ਨੂੰ ਸਜ਼ਾ ਮਿਲ। ਸਾਨੂੰ ਸਾਰੇ ਘਰ ਦੇ ਘਰ ਪਾਣੀ ਪੀਣ ਜੋਗੇ ਵੀ ਨਹੀਂ ਸਾਨੂੰ ਛੱਡੇ ਉਹਨਾਂ ਨੇ। ਸਾਡੇ ਘਰ ਦੇ ਘਰ ਜੀ ਵੱਢ ਤੇ ਉਹਨਾਂ ਨੂੰ ਵੀ ਉਸੇ ਤਰ੍ਹਾਂ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ। ਸਾਡੀ ਤਾਂ ਸਰਕਾਰ ਅੱਗੇ ਬੇਨਤੀ ਹੈ ਵੀ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੋ ਉਹਨਾਂ ਨੂੰ।
ਬਈ, ਕੀ ਨਾਮ ਹੈ ਤੁਹਾਡਾ?
ਸਤਨਾਮ ਜੀ।
ਕਿੱਥੇ ਰਹਿੰਦੇ ਹੋ?
ਬਠਿੰਡਾ ਰੋਡ, ਗੁਰੂ ਨਾਨਕ ਬਸਤੀ 'ਚ।
ਕੀ ਘਟਨਾ ਹੋਈ ਹੈ ਰਾਤ?
ਰਾਤ ਕੀ ਨਹੀਂ, ਉਹ ਦਾਰੂ ਪੀ ਕੇ ਗਾਲਾਂ ਕੱਢਦੇ ਸੀ।
ਹੂੰ।
ਇਹ ਉਹਨਾਂ ਨੂੰ ਆਖਿਆ ਇੱਥੇ ਪਾਸੇ ਹੋ ਜਾਓ। ਇੰਨੀ ਕਹਿ ਕੇ ਤੇ ਜਾ ਵੜੇ। 10-15 ਮਿੰਟਾਂ ਬਾਅਦ ਉਹਨਾਂ ਚਿੱਟੇ ਵਾਲੇ ਮੁੰਡੇ ਲਿਆ ਕੇ ਤੇ ਸਾਨੂੰ ਸਾਰਿਆਂ ਨੂੰ ਕੁੱਟਮਾਰ ਕੀਤੀ ਆ।
ਕਿੰਨੇ ਜਾਣਿਆਂ ਦੀ ਕੁੱਟਮਾਰ ਹੋਈ?
ਹੋ ਗਏ 10-15 ਜਣੇ।
ਜਿਨ੍ਹਾਂ ਨੇ ਕੁੱਟਿਆ 10-15 ਜਣੇ ਸੀ?
ਹਾਂਜੀ।
ਕਿੰਨੇ ਜਣਿਆਂ ਦੇ ਪਿੱਠ ਸੱਟਾਂ ਵੱਜੀਆਂ ਤੁਹਾਡੇ?
ਸਾਡੇ ਪੰਜ ਜਣਿਆਂ ਦੇ ਵੱਜਿਆ ਜੀ।
ਪਹਿਲਾਂ ਵੀ ਲੜਾਈ ਲੜੂਈ ਹੋਈ ਸੀ?
ਨਾ, ਉਹਨਾਂ ਨਾਲ ਕੋਈ ਲੜਾਈ ਹੋਈ ਸੀ।
ਅੱਛਾ, ਤੇ ਕਾਹਦੇ ਨਾਲ ਹਮਲਾ ਕੀਤਾ ਤੁਹਾਡੇ?
ਕਿਰਪਾਨਾਂ ਨਾਲ ਤੇ ਕਾਪਿਆਂ ਨਾਲ ਹੀ। ਤੇ ਹਾਂ, ਘਰੇ ਆ ਗਏ ਜੀ।
ਘਰੇ ਵੜੇ ਸੀਗੇ ਜਾਂ ਕਿਤੇ? ਕੀ ਗੱਲ ਕੀ ਹੋਈ ਸੀ? ਮੰਨ ਲਓ ਵੀ ਕੋਈ ਕਾਰਨ ਕੀ ਸੀਗਾ ਮੇਨ, ਵੀ ਤੁਸੀਂ ਗਲੀ 'ਚ ਖੜੇ ਸੀ ਜਾਂ ਕੀ?
ਹਾਂ, ਗਲੀ 'ਚ ਹੀ ਖੜੇ ਸੀ ਇਹ।
ਹੂੰ।
ਜਦੋਂ ਉਹ ਆਏ, ਇਹ ਆਖਿਆ ਕੋਈ ਹੈਗਾ ਤੇ ਘਰੇ ਆ ਗਏ ਵੀ ਆਉਂਦੇ ਕਿਰਪਾਨਾਂ ਚਲਾ ਦਿੱਤੀਆਂ ਉਹਨਾਂ ਨੇ।
ਬਾਪੂ ਪਹਿਲਾਂ ਮੈਂ ਗਿਆ, ਮੁੜ ਕੇ ਘਰ ਦੇ ਗਏ, ਫਿਰ ਬਾਪੂ ਜਾ ਵੜੇ, ਫਿਰ ਐਸੇ ਕਰਕੇ ਸਾਰੇ ਆਈ ਗਏ।
ਕੋਈ ਨਸ਼ਾ ਨੁਸ਼ਾ ਕਰਦਾ ਸੀ ਜਿਨ੍ਹਾਂ ਨਾਲ ਕੁੱਟਿਆ?
ਕੌਣ ਜੀ ਉਹ? ਉਹਨਾਂ ਨੇ ਇਹ ਚਿੱਟਾ ਲਾਇਆ ਸੀ ਉਹਨਾਂ ਨੇ। ਜਿਹੜੇ ਜਿਹੜੇ ਮੁੰਡੇ ਨੇ ਸੱਦਿਆ ਸੀ, ਰਵੀ ਨੇ ਤੇ ਕਾਲੀ ਨੇ, ਉਹ ਚਿੱਟਾ ਲਾਉਂਦੇ ਆ ਉਹ ਤੇ ਪ੍ਰੈਗਾ।
ਹੂੰ ਹੂੰ ਤੇ ਪਹਿਲਾਂ ਵੀ ਦੂਜਾ ਗਾਲਾਂ ਗੁਲਾ ਕੱਢਦੇ ਸੀ ਤੁਹਾਨੂੰ?
ਨਹੀਂ, ਪਹਿਲਾਂ ਨਹੀਂ ਕੱਢੀਆਂ ਜੀ, ਪਹਿਲਾਂ ਤਾਂ ਕੋਈ ਰੌਲਾ ਹੀ ਨਹੀਂ, ਕਦੇ ਲੜੇ ਹੀ ਨਹੀਂ ਆਪਾਂ ਉਹਨਾਂ ਨਾਲ।
ਹੂੰ।
ਸਾਡੇ ਉਹਨਾਂ ਨਾਲ ਕੋਈ ਹੈ ਨਹੀਂ ਨਾ।
ਤੇ ਜਿਹੜੇ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਸਾਰੇ ਘਰ ਦੇ ਹੀ ਮੈਂਬਰ ਆ ਤੁਹਾਡੇ?
ਘਰ ਦੇ ਮੈਂਬਰ ਹੈ ਜੀ, ਮੰਮੀ ਹੈ, ਡੈਡੀ ਹੈ, ਮੇਰੇ ਘਰ ਦੇ ਆ, ਮੈਂ ਤੇ ਮੇਰਾ ਸਾਲਾ।
ਹੂੰ। ਰੈਫਰ ਵੀ ਕੀਤਾ ਗਿਆ ਕਿਸੇ ਨੂੰ?
ਹਾਂਜੀ, ਫਰੀਦਕੋਟ ਮੇਰੀ ਮੰਮੀ ਨੂੰ ਜੀ।
ਇਹਨੂੰ? ਕਿੰਨੀ ਕੁ ਸੱਟਾਂ ਉਹਨਾਂ ਦੇ?
ਉਹਨੂੰ ਬਹੁਤ ਸੱਟਾਂ ਜੀ, ਉਹ ਬੋਲਦੀ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੋਊਗੀ 9-10 ਵਜੇ ਦੀ ਹੋਊਗੀ ਰਾਤ ਦੀ।
ਸਰ, ਕੀ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਆ।
ਕੀ ਘਟਨਾ ਹੋਈ ਹੈ ਰਾਤ?
ਰਾਤੀ ਇਹ ਘਟਨਾ ਹੋਈ ਕਿ ਗੁਰੂ ਨਾਨਕ ਬਸਤੀ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਸੀ। ਇੱਕ ਬੰਦੇ ਨੇ ਪਹਿਲਾਂ ਨਸ਼ਾ ਪੱਤਾ ਕੀਤਾ ਹੋਇਆ ਸੀ, ਚਿੱਟੇ ਦਾ ਨਸ਼ਾ ਸੇਵਨ ਕਰਦਾ ਬੰਦਾ। ਉਹਨੇ ਨਾਲ ਦੇ ਆਪਦੇ ਜਿਹੜਾ ਕੋਈ ਉਹਨੂੰ ਪ੍ਰੋਵਾਈਡ ਕਰਦਾ, ਉਹਨੂੰ ਸੱਦ ਕੇ ਘਰੇ ਵੜ ਕੇ ਪੰਜ ਜਣਿਆਂ ਤੇ 25-30 ਵਿੱਚ ਦੋ ਤਿੰਨ ਬੁੜੀਆਂ ਵੀ ਸੀਗੀਆਂ, ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ, ਜਿਨ੍ਹਾਂ ਵਿੱਚੋਂ ਚਾਰ ਇੱਥੇ ਸਰਕਾਰੀ ਹਸਪਤਾਲ ਦਾਖਲ ਆ, ਜਿਨ੍ਹਾਂ ਦੇ ਗੰਭੀਰ ਸੱਟਾਂ। ਇੱਕ ਨੂੰ ਰਾਤ ਰੈਫਰ ਕਰ ਦਿੱਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਵਿੱਚ, ਉਹਦੀ ਹਾਲਤ ਨਾਜ਼ੁਕ ਆ। ਮੈਂ ਇਹੀ ਬੇਨਤੀ ਕਰਦਾ ਸੀਗਾ ਵੀ ਇਹ ਜਿਹੜਾ ਚਿੱਟੇ ਵਾਲਾ ਜਿਹੜਾ ਕੰਮ ਚੱਲਦਾ ਪਿਆ, ਇਸ ਨੂੰ ਬੰਦ ਕੀਤਾ ਜਾਵੇ।
ਇਹ ਲੜਾਈ ਹੋਈ ਕਿਉਂ ਸੀ, ਕੀ ਕਾਰਨ ਸੀ?
ਇਹ ਲੜਾਈ ਬਸ ਕੋਈ ਇਹ ਮੇਰੇ ਆਉਣ ਤੋਂ ਪਹਿਲਾਂ ਜਿਹੜੀ ਲੜਾਈ ਹੋਈ ਸੀ, ਇਸ ਦਾ ਕਾਰਨ ਮੈਨੂੰ ਨਹੀਂ ਪਤਾ ਸੀਗਾ, ਪਰ ਇਹ ਕੁਝ ਦਿਨਾਂ ਦਾ ਇਹਨਾਂ ਨਾਲ ਖਹਿਬਾਜੀ ਸੀ ਗਲੀ ਦੇ ਵਿੱਚ ਲੰਘਣ ਟੱਪਣ ਤੋਂ ਕਿਸੇ ਗੱਲੋਂ।
ਤੇ ਕਾਹਦੇ ਨਾਲ ਹਮਲਾ ਕੀਤਾ ਇਹਨਾਂ ਨੇ?
ਕਿਰਪਾਨਾਂ ਨਾਲ, ਰਾਡਾਂ ਨਾਲ, ਕਈ ਦੇ ਦਸਤੇ ਸੀ ਇਹਨਾਂ ਕੋਲੇ, ਉਹਨਾਂ ਨਾਲ ਹਮਲਾ ਕੀਤਾ ਇਹਨਾਂ ਨੇ।
ਕਿੰਨੇ ਕੁ ਬੰਦੇ ਸੀ?
ਘੱਟੋ ਘੱਟ 20-25 ਬੰਦੇ ਸੀ ਤੇ ਤਿੰਨ ਚਾਰ ਬੁੜੀਆਂ ਸੀ ਇਹਨਾਂ ਵਿੱਚ।
ਉਹ ਕਿੱਥੋਂ ਦੇ ਰਹਿਣ ਵਾਲੇ ਆ?
ਹਾਂਜੀ।
ਉਹ ਗਲੀ 'ਚ ਹੀ ਰਹਿਣ ਵਾਲੇ ਇਹਨਾਂ ਦੇ ਜਿਨ੍ਹਾਂ ਨੇ ਹਮਲਾ ਕੀਤਾ?
ਕੌਣ? ਉਹ ਇੱਕ ਇੱਕ ਦੋ ਬੰਦੇ ਇਹਨਾਂ ਦੀ ਬਸਤੀ ਦੇ ਹੀ ਆ, ਜਿਹੜੀਆਂ ਬੁੜੀਆਂ ਉਹ ਵੀ ਉਹਨਾਂ ਦੀ ਸ਼ਹਿਰ ਬਸਤੀ ਦੀਆਂ ਹੀ ਆ, ਬਾਕੀ ਇਹ ਸਾਰੇ ਬਾਹਰੋਂ ਸੱਦੇ ਇਹਨਾਂ ਨੇ ਬੰਦੇ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਨੇੜੇ 11, 11:30 ਦੇ ਨੇੜੇ ਤੇੜੇ ਦੀ ਇਹ ਘਟਨਾ।